ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ। ਮਨ ਗਜ਼ ਨਾਲ ਨਾਪ ਨਾਪ ਕੇ ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ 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 ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।
ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ।
ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ। ਮਨ ਗਜ਼ ਨਾਲ ਨਾਪ ਨਾਪ ਕੇ, ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ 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 ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।
ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ। ਮਨ ਗਜ਼ ਨਾਲ ਨਾਪ ਨਾਪ ਕੇ, ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ ਬਣ ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।
ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ। ਮਨ ਗਜ਼ ਨਾਲ ਨਾਪ ਨਾਪ ਕੇ, ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ ਬਣ ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।
ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ।
ਮਨ ਗਜ਼ ਨਾਲ ਨਾਪ ਨਾਪ ਕੇ ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ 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 ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।
ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ। ਮਨ ਗਜ਼ ਨਾਲ ਨਾਪ ਨਾਪ ਕੇ ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ ਬਣ ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।
ਮਨ ਮੇਰੋ ਗਜ਼ ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੁ ਜਾਤੀ ਕਹਿ ਕਰੁ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਨ ਰਾਂਗੋ ਸੀਵਣ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ।
ਮੇਰਾ ਮਨ ਗਜ਼ ਬਣ ਗਿਆ ਹੈ। ਕੱਪੜਾ ਨਾਪਣ ਵਾਲਾ ਜੋ ਗਜ਼ ਹੁੰਦਾ ਹੈ, ਮੈਂ ਆਪਣੇ ਮਨ ਨੂੰ ਗਜ਼ ਬਣਾ ਲਿਆ ਹੈ ਅਤੇ ਜੀਭ ਨੂੰ ਕੈਂਚੀ ਬਣਾ ਲਿਆ ਹੈ। ਹੁਣ ਮੈਂ ਇਸ ਨਾਲ ਕਰਦਾ ਕੀ ਹਾਂ? ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਜੀਭ ਨਾਲ ਜਪ ਰਿਹਾ ਹਾਂ। ਮਨ ਗਜ਼ ਨਾਲ ਨਾਪ ਨਾਪ ਕੇ ਜੀਭ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਕੱਟੀ ਜਾ ਰਿਹਾ ਹਾਂ। ਹੁਣ ਮੈਨੂੰ ਜਾਤ ਪਾਤ ਦਾ ਕੋਈ ਫਰਕ ਨਹੀਂ। ਮੈਂ ਪਰਮਾਤਮਾ ਦਾ ਨਾਮ ਦਿਨ ਰਾਤ ਜਪ ਰਿਹਾ ਹਾਂ। ਇਸ ਸਰੀਰ ਨੂੰ ਕੱਪੜਾ ਰੰਗਣ ਵਾਲੀ ਮਿੱਟੀ ਵਾਂਗ ਬਣਾ ਲਿਆ ਹੈ। ਇਸ ਵਿੱਚ ਮੈਂ ਪਰਮਾਤਮਾ ਦਾ ਨਾਮ ਆਪਣੇ ਮਨ ਨੂੰ ਰੰਗ ਕੇ ਉਸ ਦੇ ਨਾਮ ਦੀ ਸੀਣ ਲਾ ਰਿਹਾ ਹਾਂ। ਪਰਮਾਤਮਾ ਦੇ ਨਾਮ ਬਿਨਾਂ ਹੁਣ ਮੈਂ ਇੱਕ ਘੜੀ ਵੀ ਜੀ ਨਹੀਂ ਸਕਦਾ। ਮੈਨੂੰ ਉਸ ਦੇ ਨਾਮ ਵਿੱਚ ਆਨੰਦ ਆ ਰਿਹਾ ਹੈ, ਰਸ ਆ ਰਿਹਾ ਹੈ। ਪ੍ਰਭੂ ਦੀ ਭਗਤੀ ਕਰ ਰਿਹਾ ਹਾਂ ਅਤੇ ਉਸ ਦੇ ਗੁਣ ਗਾ ਰਿਹਾ ਹਾਂ। ਅੱਠੇ ਪਹਿਰ ਉਸ ਨੂੰ ਯਾਦ ਕਰ ਰਿਹਾ ਹਾਂ। ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਪਰਮਾਤਮਾ ਦੀ ਬਰਕਤ ਨਾਲ ਮਿਲ ਗਈ ਹੈ। ਉਸ ਦੀ ਬਖਸ਼ਿਸ਼ ਨਾਲ ਮੇਰੀ ਸੁਰਤ ਸ਼ੁੱਧ ਹੋ ਗਈ ਹੈ, ਭਾਵ ਚਾਂਦੀ ਦੀ ਡੋਰ ਬਣ ਬਣ ਗਈ ਹੈ। ਹੁਣ ਇਸ ਸੂਈ ਧਾਗੇ ਨਾਲ ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਮੇਰਾ ਮਨ ਪ੍ਰਭੂ ਦੇ ਨਾਮ ਵਿੱਚ ਸੀਤਾ ਗਿਆ ਹੈ।